ਰੱਖੜੀ ਦਾ ਤਿਉਹਾਰ ਆਉਂਦੇ ਹੀ ਬਾਜ਼ਾਰਾਂ ਵਿੱਚ ਰੌਣਕ ਵੱਧ ਜਾਂਦੀ ਹੈ। ਇਸ ਮੌਕੇ ਲੋਕ ਬਾਕੀ ਵਸਤਾਂ ਦੇ ਨਾਲ-ਨਾਲ ਮਿਠਾਈਆਂ ਅਤੇ ਹੋਰ ਖਾਣ-ਪੀਣ ਦੀਆਂ ਵਸਤਾਂ ਦੀ ਖੂਬ ਖਰੀਦਦਾਰੀ ਕਰਦੇ ਹਨ। ਹਾਲਾਂਕਿ ਇਸ ਦੌਰਾਨ ਕੁਝ ਲੋਕਾਂ ਨੂੰ ਮਿਠਾਈਆਂ ਅਤੇ ਹੋਰ ਖਾਣ-ਪੀਣ ਵਾਲੀਆਂ ਵਸਤਾਂ ਵਿੱਚ ਮਿਲਾਵਟ ਹੋਣ ਦੀ ਸਮੱਸਿਆ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਜਿਸ ਕਾਰਨ ਅਜਿਹੇ ਤਿਉਹਾਰ ਕੁਝ ਫਿੱਕੇ ਨਜ਼ਰ ਆਉਂਦੇ ਹਨ। ਫਾਜ਼ਿਲਕਾ ਵਿੱਚ ਇਸ ਵਾਰ ਸੰਬੰਧਿਤ ਅਧਿਕਾਰੀਆਂ ਵੱਲੋਂ ਮਿਲਾਵਟਖੋਰੀ ਨੂੰ ਰੋਕਣ ਲਈ ਸਖਤੀ ਵਰਤਣ ਦੀ ਗੱਲ ਕੀਤੀ ਜਾ ਰਹੀ ਹੈ। ਫਾਜ਼ਿਲਕਾ ਦੇ ਫੂਡ ਸੇਫਟੀ ਅਧਿਕਾਰੀ ਨੇ ਦੱਸਿਆ ਕਿ ਇਸ ਵਾਰ ਮਿਲਾਵਟਖੋਰੀ ਅਤੇ ਸਾਫ਼ ਸਫਾਈ ਨੂੰ ਲੈ ਕੇ ਪਹਿਲਾਂ ਤੋਂ ਹੀ ਮਿਠਾਈ ਦੀ ਵਿਕਰੀ ਕਰਨ ਵਾਲੇ ਦੁਕਾਨਦਾਰਾਂ ਨੂੰ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਉਹਨਾਂ ਕਿਹਾ ਕਿ ਕੋਈ ਵੀ ਵਿਅਕਤੀ ਮਿਲਾਵਟਖੋਰੀ ਨੂੰ ਲੈ ਕੇ ਉਹਨਾਂ ਕੋਲ ਸ਼ਿਕਾਇਤ ਦਰਜ ਕਰਵਾ ਸਕਦਾ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਆਪਾਂ ਸਮੇਂ-ਸਮੇਂ ਤੇ ਸਾਰੀ ਦੁਕਾਨਾਂ ਦੇ ਸੈਂਪਲ ਭਰਦੇ ਹਾਂ। ਲਾਸਟ ਵਾਲੀ ਦੇ ਵੀ ਸਾਰੇ ਭਰੇ ਸੀਗੇ, ਉਸ ਤੋਂ ਬਾਅਦ ਵੀ ਆਪਾਂ ਰੈਗੂਲਰਲੀ ਭਰਦੇ ਹਾਂ। ਤੇ ਕਲਰ ਮਿਠਾਈਆਂ ਦੇ ਵਿੱਚ ਇੱਕ ਕੁਇੰਟਲ 'ਚ ਵੀਹ ਗ੍ਰਾਮ ਤੋਂ ਜ਼ਿਆਦਾ ਨਹੀਂ ਪਾਉਣਾ ਚਾਹੀਦਾ, ਇਹ ਲਿਮਿਟ ਹੈ ਪਰਮਿਸਿਬਲ। ਤੇ ਜੋ ਕਲਰ ਹੈ ਉਹ ਐਫ ਐਸ ਐਸ ਆਈ ਵਾਲੇ ਹੀ ਵਰਤੋ, ਜਿੰਨਾ ਕੰਪਨੀਆਂ ਕੋਲ ਐਫ ਦਾ ਲਾਇਸੈਂਸ ਹੈ। ਜੇ ਕੋਈ ਬਿਨਾਂ ਲਾਇਸੈਂਸ ਵਾਲਾ ਕਲਰ ਨਾ ਵਰਤੋ। ਸਾਰੇ ਦੁਕਾਨਦਾਰਾਂ ਨੂੰ ਮੇਰੀ ਇਹੀ ਬੇਨਤੀ ਹੈ। ਪਿਛਲੀ ਵਾਰ ਵੀ ਆਪਾਂ ਮੀਟਿੰਗ 'ਚ ਇਹੀ ਦੱਸਿਆ ਕਿ ਜਿਹਨੇ ਕੰਪਨੀ ਕੋਲ ਐਫ ਦਾ ਲਾਇਸੈਂਸ ਹੈ, ਸਿਰਫ ਉਹੀ ਕਲਰ ਵਰਤੀ ਜਾਣ, ਨੈਚੁਰਲ ਹੀ ਤੇ ਸਿੰਥੈਟਿਕ ਵੀ। ਜਿਹੜੀ ਅਮਾਉਂਟ ਹੈ ਵੀਹ ਗ੍ਰਾਮ ਇੱਕ ਕੁਇੰਟਲ ਤੋਂ ਵੱਧ ਨਾ ਪਾਈ। ਬਿਲਕੁਲ, ਆਪਾਂ ਸਾਰਿਆਂ ਦੇ ਸੈਂਪਲਸ ਕੀਤੇ ਹੋਏ ਨੇ, ਸਾਰੀਆਂ ਮੇਨ ਸ਼ਾਪ ਤੇ, ਸਾਰੀਆਂ ਡੈਰੀਆਂ ਦੇ ਵੀ। ਵਿੱਚੋਂ ਪੰਜ ਜਿਹੜੇ ਆਏ ਸਬ ਸਟੈਂਡਰਡ ਆਏ ਨੇ, ਉਹਨਾਂ ਦੇ ਕੇਸ ਵੀ ਆਪਾਂ ਲਗਾਏ ਨੇ। ਅਨਸੇਫ ਹਲੇ ਤੱਕ ਨਹੀਂ ਆਇਆ ਪਿਛਲੇ ਦੋ ਕੁ ਸਾਲਾਂ 'ਚ ਕੋਈ, ਪਰ ਸਬ ਸਟੈਂਡਰਡ ਆਏ ਨੇ, ਸਬ ਸਟੈਂਡਰਡ ਦੇ ਕੇਸ ਆਪਾਂ ਲਾਏ ਨੇ। ਆਪਾਂ ਲੋਕਾਂ ਨੂੰ ਜਾਗਰੂਕ ਵੀ ਇਸ ਕਰਕੇ ਨਾਲ ਨਾਲ ਕਰਦੇ ਰਹਿੰਦੇ ਹਾਂ। ਉਹਨਾਂ ਦੇ ਵਿੱਚ ਉਹਨਾਂ ਨੂੰ ਅਹ, ਮਤਲਬ ਗੜਬੜ ਨਾ ਹੋਵੇ ਕਿਸੇ ਤਰ੍ਹਾਂ ਦੀ। ਇਸੇ ਦੁਕਾਨਦਾਰ ਨੂੰ ਵੀ ਜਾਗਰੂਕ ਕਰਦੇ ਹਾਂ ਤੇ ਲੋਕਾਂ ਨੂੰ ਵੀ ਜਾਗਰੂਕ ਕਰਦੇ ਹਾਂ। ਆਪਾਂ ਉਹਨਾਂ ਨਾਲ ਅਵੇਅਰਨੈਸ ਕੈਂਪ ਲਗਾਉਂਦੇ ਹਾਂ ਤੇ ਅਵੇਅਰਨੈਸ ਆਪਾਂ ਨੂੰ ਇਹੀ ਦੱਸਦੇ ਹਾਂ ਕਿ ਵੀ ਜਿੱਦਾਂ ਤੁਸੀਂ ਅਹ, ਕੋਈ ਵੀ ਚੀਜ਼ ਵੇਚਣੀ ਹੈ, ਉਹ ਸਾਫ਼ ਸੁਥਰੀ ਵੇਚੋ ਤੇ ਜੇ ਤੁਸੀਂ ਕੋਈ ਰਾਅ ਮਟੀਰੀਅਲ ਲੈਂਦੇ ਹੋ ਕਿਸੇ ਵੀ ਤਰ੍ਹਾਂ ਦਾ, ਉਹ ਇਸੇ ਐਫ ਲਾਇਸੈਂਸ ਵਾਲਾ ਹੀ ਲਓ, ਕਿਉਂਕਿ ਜਿਹੜੇ ਬੰਦੇ ਕੋਲ ਲਾਇਸੈਂਸ ਹੈ ਉਹਨੂੰ ਆਪਾਂ ਟਰੈਕ ਕਰ ਸਕਦੇ ਹਾਂ, ਜਿਹਦੇ ਕੋਲ ਲਾਇਸੈਂਸ ਨਹੀਂ ਉਹਨੂੰ ਆਪਾਂ ਟਰੈਕ ਨਹੀਂ ਕਰ ਸਕਦੇ। ਇਸ ਕਰਕੇ ਜਿੱਦਾਂ ਪਿਛਲੀ ਵਾਰੀ ਆ ਵਰਤ ਵਾਲੇ ਆਟੇ ਦੇ ਵਿੱਚ ਪਿਛਲੇ ਦੋ ਸਾਲ ਪਹਿਲਾਂ ਹੋਇਆ ਸੀਗਾ, ਮੈਂ ਪਿਛਲੇ ਸਾਲ ਤੋਂ ਚਾਰਜ ਲਿਆ ਸੀ। ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹ ਸਮਝਾਇਆ, ਜਿਹਦੇ ਕੋਲ ਲਾਇਸੈਂਸ ਹੈ ਸਿਰਫ ਉਹਦਾ ਹੀ ਪ੍ਰੋਡਕਟ ਵੇਚਣਾ, ਵਿਦਆਊਟ ਲਾਇਸੈਂਸ ਕੋਈ ਪ੍ਰੋਡਕਟ ਨਹੀਂ ਵੇਚਣਾ। ਤੇ ਉਸ ਤੋਂ ਬਾਅਦ ਹਜੇ ਤੱਕ ਕੋਈ ਕੇਸ ਨਹੀਂ ਆਇਆ ਵਰਤ ਵਾਲੇ ਆਟੇ ਦਾ, ਤੇ ਚੰਗੀ ਗੱਲ ਹੈ, ਕਿਉਂਕਿ ਜਿਹਦੇ ਕੋਲ ਲਾਇਸੈਂਸ ਉਹ ਬੰਦਾ ਆਨਸਰੇਬਲ ਹੈ, ਉਹਨੂੰ ਆਪਾਂ ਆਰਾਮ ਨਾਲ ਜਾ ਕੇ ਟਰੈਕ ਕਰ ਸਕਦੇ ਹਾਂ, ਭਾਵੇਂ ਉਹ ਇੰਡੀਆ ਦੇ ਕਿਸੇ ਵੀ ਕੋਨੇ ਤੋਂ ਹੋਵੇ। ਪਨੀਰ ਦੇ ਸੈਂਪਲ ਲਏ ਨੇ, ਸਾਰੀਆਂ ਡੈਰੀਜ਼ ਦੇ ਨੀਮੇ ਲਏ ਨੇ ਤੇ ਸਬ ਸਟੈਂਡਰਡ ਆਏ ਨੇ ਜ਼ਿਆਦਾ। ਸਬ ਸਟੈਂਡਰਡ ਉਹਦੀ ਫੈਟ ਘੱਟ ਹੈ, ਜਿੱਦਾਂ ਪੰਜਾਹ ਪਰਸੈਂਟ ਫੈਟ ਚਾਹੀਦੀ, ਕਿਸੇ ਦੀ ਪੈਂਤੀ ਪਰਸੈਂਟ ਹੈ, ਕਿਸੇ ਦੀ ਛੱਤੀ ਪਰਸੈਂਟ ਹੈ, ਪਰ ਮਿਲਾਵਟ ਕੋਈ ਨਹੀਂ। ਜਿਹੜੇ ਉਹਨਾਂ ਨੂੰ ਫਾਈਨ ਹੋਇਆ ਏਡੀਸੀ ਦਫ਼ਤਰ ਤੋਂ, ਤੇ ਅੱਗੇ ਵੀ ਹੋਰ ਵੀ ਜਿੰਨੇ ਵੀ ਕੁਝ ਕੇਸਿਸ ਲਾਂਚ ਕਰਨ ਵਾਲੇ ਨੇ, ਉਹ ਵੀ ਜਲਦੀ ਲਾਂਚ ਕਰ ਦਿੱਤੇ ਜਾਣਗੇ। ਸਬ ਸਟੈਂਡਰਡ ਆਏ ਆ ਜ਼ਿਆਦਾਤਰ, ਅਨਸੇਫ ਨਹੀਂ ਆਇਆ ਕੋਈ ਗੱਲ। ਪਿਛਲੇ ਸਾਲ ਤੇ ਨਹੀਂ ਆਇਆ, ਉਸ ਤੋਂ ਪਹਿਲਾਂ ਇੱਕ ਪੁਰਾਣਾ ਕੇਸ ਸੀਗਾ ਘਿਓ ਦਾ, ਉਹਦੇ ਵਿੱਚ ਮੇਰੇ ਸੀਜਨ ਕੋਰਟ ਸਜ਼ਾ ਹੋਈ ਹੈ।
ਉਸ ਤੋਂ ਪਹਿਲਾਂ ਵੀ ਹੋਇਆ।
ਉਹ ਪੁਰਾਣਾ ਕੇਸ ਹੈ ਥੋੜਾ, ਦੋ ਹਜ਼ਾਰ ਵੀਹ ਤੱਕ ਦਾ ਸ਼ਾਇਦ, ਉਹ ਟ੍ਰਾਇਲ ਤੋਂ ਬਾਅਦ ਸਜ਼ਾ ਹੋਈ ਹੈ। ਬਾਕੀ ਸਬ ਸਟੈਂਡਰਡ ਆਏ ਨੇ, ਸਬ ਸਟੈਂਡਰਡ ਆਪਾਂ ਲਾਏ ਨੇ ਕੇਸ।
ਫਿਰ ਸਾਫ਼ ਸਫਾਈ ਦਾ ਦੇਖਣ ਦਾ ਧਿਆਨ ਨਹੀਂ ਰੱਖਿਆ ਜਾਂਦਾ ਕਈ ਵਾਰ।
ਹਾਂਜੀ ਹਾਂਜੀ ਆਪਾਂ ਉਹਨਾਂ ਨੂੰ ਅਹ, ਸਮਝਾਇਆ ਹੋਇਆ ਬੰਦਿਆਂ ਨੂੰ ਕਿ ਤੁਸੀਂ ਪੈਸਟ ਕੰਟਰੋਲ ਕਰਾਇਆ ਕਰੋ ਏਜੰਸੀ ਤੋਂ, ਕਿਉਂਕਿ ਪੈਸਟ ਕੰਟਰੋਲ ਮੇਨ ਚੀਜ਼ ਹੈ।
ਜਿਹੜੀਆਂ ਏਜੰਸੀਜ਼ ਕੀ ਕਹਿੰਦੇ ਜੀ, ਉਹ ਤੁਸੀਂ ਦੇਖੋਗੇ ਸਾਈਟ ਤੇ ਏਜੰਸੀ ਰਜਿਸਟਰਡ ਹੁੰਦੀਆਂ ਪੀਸੀਆਈ, ਪੈਸਟ ਕੰਟਰੋਲ ਇੰਡੀਆ ਤੋਂ। ਉਹ ਆਪਾਂ ਇਹੀ ਕਹਿੰਦੇ ਕਿ ਇਹਨਾਂ ਤੋਂ ਤੁਸੀਂ ਪੈਸੇ ਦੇ ਕੇ ਇਹਨਾਂ ਨੂੰ ਜਿਹੜੀ ਰਜਿਸਟਰਡ ਫੀਸ ਆ, ਇਹਨਾਂ ਨੂੰ ਕਰਾਇਆ ਕਰੋ। ਪੈਸਟ ਕੰਟਰੋਲ ਸਾਲ 'ਚ ਦੋ ਵਾਰੀ ਕਰਾਉਂਗੇ ਤਾਂ ਇੱਕ ਤਾਂ ਤੁਹਾਨੂੰ ਸਿਖਾ ਜਾਣਗੇ, ਦੂਜਾ ਤੁਹਾਨੂੰ ਸਰਟੀਫਿਕੇਟ ਵੀ ਦੇ ਕੇ ਜਾਣਗੇ। ਉਸ ਤੋਂ ਬਾਅਦ ਪੈਸਟ ਮੈਨੇਜਮੈਂਟ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਨਾਲੇ ਤੁਹਾਡੀ ਵਾਟਰ ਲੌਗਿੰਗ ਵਗੈਰਾ ਜੇ ਹੋਵੇ ਮੈਨੂਫੈਕਚਰਿੰਗ ਏਰੀਆ 'ਚ, ਉਹ ਵੀ ਠੀਕ ਹੋ ਜਾਂਦੀ ਹੈ। ਆਪਾਂ ਜਲਾਲਾਬਾਦ ਕਈ ਦੁਕਾਨਾਂ 'ਤੇ ਕਰਵਾਇਆ ਵੀ ਹੈ। ਤੁਸੀਂ ਹੁਣ ਜਾ ਕੇ ਦੇਖੋ, ਉੱਥੇ ਪਹਿਲਾਂ ਜਿੱਦਾਂ ਪਾਣੀ ਹੁੰਦਾ ਸੀਗਾ, ਉੱਥੇ ਟਾਇਲ ਲਵਾਤੀਆਂ, ਉਹ ਬੰਦੇ ਪੈਸਟ ਕੰਟਰੋਲ ਕਰਕੇ ਸਰਟੀਫਿਕੇਟ ਵੀ ਦੇ ਦਿੱਤੇ।
ਬਾਹਰ ਮਿਠਾਈਆਂ ਰੱਖ ਕੇ ਵੇਚੀਆਂ ਜਾਂਦੀਆਂ ਤੇ ਉਹ ਵੀ ਕੱਚੀਆਂ ਅਣਕੱਚੀਆਂ ਹੁੰਦੀਆਂ, ਉਹਨਾਂ ਵੱਲੋਂ ਵੀ ਗਾਈਡ ਕੀਤਾ ਜਾਂਦਾ।
ਹਾਂਜੀ ਹਾਂਜੀ ਉਹਨਾਂ ਨੂੰ ਆਪਾਂ ਕਹਿੰਦੇ ਹਾਂ ਕਿ ਤੁਸੀਂ ਮਲਮਲ ਦਾ ਕੱਪੜਾ ਪਾ ਕੇ ਰੱਖੋ ਉਹ ਤੇ ਉਹਦੇ ਨਾਲ ਏਰੀਏਸ਼ਨ ਵੀ ਹੁੰਦੀ ਹੈ। ਕਈ ਬੰਦੇ ਪਲਾਸਟਿਕ ਲਾ ਦਿੰਦੇ ਸੀਗੇ, ਉਹਨਾਂ ਦੀ ਹਵਾ ਨਹੀਂ ਜਾਂਦੀ ਉਹਦੇ 'ਚ, ਖਰਾਬ ਹੋਣ ਦਾ ਚਾਂਸ ਜ਼ਿਆਦਾ ਹੁੰਦਾ। ਇਸ ਲਈ ਆਪਾਂ ਬੜੇ ਕਿਹਾ ਮਸਲੀਨ ਕਲੋਥ, ਜਿਹਨੂੰ ਮਲਮਲ ਦਾ ਕੱਪੜਾ ਕਹਿੰਦੇ ਆ, ਉਹ ਰੱਖੋ ਤੇ ਉਹਨਾਂ ਏਰੀਏਸ਼ਨ ਹੋਏਗੀ। ਬਾਕੀ ਕਈ ਜਿੱਦਾਂ ਬਾਹਰੋਂ ਆ ਕੇ ਬੰਦੇ ਸ਼ੋਰਟ ਟਾਈਮ ਵੀ ਲਾ ਲੈਂਦੇ ਆ ਦੀਵਾਲੀ ਦੇ ਲਾਗੇ ਸਟਾਲ ਦੇ, ਆਪਾਂ ਐਤਕੀ ਉਹਨਾਂ ਦੇ ਵੀ ਨਜ਼ਰ ਰੱਖਾਂਗੇ ਕਿ ਕੰਮ ਠੀਕ, ਉਹਨਾਂ ਦਾ ਵੀ ਕੰਮ ਠੀਕ ਹੋਵੇ। ਮੈਂ ਇਹ ਕਹੂੰਗਾ, ਲੋਕਾਂ ਨੂੰ ਕਲਰਡ ਮਿਠਾਈ ਖਾਣ ਦਾ ਸ਼ੌਕ ਜ਼ਿਆਦਾ ਹੁੰਦਾ, ਪਰ ਮੈਂ ਤਾਂ ਇਹ ਕਹੂੰਗਾ ਕਿ ਕਲਰਡ ਮਿਠਾਈ ਅਹ ਦੇਖੋ ਕਿ ਕਿਉਂਕਿ ਵੀਹ ਗ੍ਰਾਮ ਤੋਂ ਵੱਧ ਕਲਰ ਨਹੀਂ ਪਾਉਣਾ ਚਾਹੀਦਾ। ਆਪਾਂ ਦੇਖੋ ਸੈਂਪਲ ਲੈਣੇ, ਤੁਸੀਂ ਵੀ ਜ਼ਿਆਦਾ ਕਲਰ ਮਿਠਾਈ ਪਿੱਛੇ ਨਾ ਭੱਜੋ। ਜੇ ਵੀ ਤੁਸੀਂ ਚਾਹੋ ਤੇ ਦੁਕਾਨਦਾਰ ਦੇ ਵਿੱਚ ਕਲਰ ਪਾਉਣਾ ਚੈੱਕ ਵੀ ਕਰੋ ਕਿ ਵੀ ਤੂੰ ਫੂਡ ਸੇਫਟੀ ਵਾਲਾ ਕਲਰ ਪਾਉਣਾ ਕਿ ਨਹੀਂ। ਆਪਾਂ ਜਦੋਂ ਕਰਦੇ ਹਾਂ, ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਵੀ ਹਾਂ, ਜਿਹਦੇ ਕੋਲ ਆਪਣੇ ਲਾਇਸੈਂਸ ਹੈ ਉਹਦਾ ਹੀ ਕਰੋ।
ਲੋਕ ਫਿਰ ਕਿਸ ਤਰ੍ਹਾਂ ਚੈੱਕ ਕਰ ਸਕਦੇ ਕੋਈ ਮਿਠਾਈ ਮਿਲਾਵਟੀ ਜਾਂ ਨਕਲੀ ਹੈ?
ਨਹੀਂ, ਦੇਖੋ, ਸਾ- ਸਾਡੀ ਵੈਨ ਚੱਲਦੀ ਇੱਕ food safety van, food safety. ਤੁਸੀਂ ਆਪਣੀ ਕੋਈ ਮਿਠਾਈ ਲਈ ਹੈ ਸਟੋਰ ਤੋਂ, ਤੁਸੀਂ ਪੰਜਾਹ ਰੁਪਏ ਪਰ ਟੈਸਟ ਦੇ ਹਿਸਾਬ ਨਾਲ ਉਹਦੇ ਤੇ ਚੈੱਕ ਕਰਾ ਸਕਦੇ ਹੋ। ਉਹ ਕੋਈ ਉਹ ਤੇ ਉਸ ਅਵੇਅਰਨੈਸ, ਲੋਕਾਂ ਦੀ ਅਵੇਅਰਨੈਸ ਹੁੰਦੀ ਹੈ। ਕੋਈ ਬੰਦਾ ਮਿਠਾਈ ਲੈ ਕੇ ਆਇਆ ਕਿਤੋਂ, ਉਹ ਬੰਦਾ ਚੈੱਕ ਕਰਾ ਸਕਦਾ ਕਿ ਬਈ ਇਹ ਮੇਰੀ ਠੀਕ ਹੈ ਕਿ ਨਹੀਂ। ਜੇ ਖੋਏ ਦੀ ਮਿਠਾਈ ਤੁਸੀਂ ਲਈ ਆ, ਉਹ 'ਚ ਕੋਈ ਮਿਲਾਵਟ ਤੇ ਨਹੀਂ ਹੈਗੀ ਹੈ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਉਹ ਮਿਲਾਵਟ ਚੈੱਕ ਕਰਦੀ, ਉਹ ਸਟੈਂਡਰਡ ਨਹੀਂ ਚੈੱਕ ਕਰੀ। ਉਹ ਜਿੱਦਾਂ ਕੋਈ ਡਿਟੈਕਟ ਕਰ ਲੂ ਕਿ ਮਿਲਾਵਟ ਤੇ ਨਹੀਂ ਹੈਗੀ, ਉਹ ਪੂਰੀ ਚੈੱਕ ਹੋ ਜਾਏਗੀ। ਤੁਸੀਂ ਵੈਨ ਚੱਲਦੀ ਆ, ਤੁਸੀਂ ਕਿਸੇ ਵੀ ਦਫ਼ਤਰ ਨਾਲ ਵੀ ਕਰ ਸਕਦੇ ਹੋ ਰਾਬਤਾ ਕਿ ਬਈ ਮੈਂ ਮਿਠਾਈ ਚੈੱਕ ਕਰਾਉਣੀ ਹੈ। ਬੜੀ ਨੋਮੀਨਲ ਫੀਸ ਹੈ ਪੰਜਾਹ ਰੁਪਏ ਇੱਕ ਟੈਸਟ ਦੀ। ਇਹ ਜੇ ਤੁਸੀਂ ਪ੍ਰਾਈਵੇਟ ਲੈਬ ਤੋਂ ਕਰਾਓਗੇ, ਉਹੀ ਫੀਸ ਹਜ਼ਾਰਾਂ 'ਚ ਹੈ। ਉਹੀ ਤੁਹਾਨੂੰ ਪੰਜਾਬ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਜੀ ਨੇ ਬੜੀ ਸਿੰਪਲ ਤਰੀਕੇ ਨਾਲ ਛੋਟੀ ਫੀਸ ਤੇ, ਨੋਮੀਨਲ ਫੀਸ ਤੇ ਕਰਾਤਾ। ਤੇ ਤੁਸੀਂ ਜਦੋਂ ਮਰਜ਼ੀ ਕਰਾ ਸਕਦੇ ਹੋ। ਦਫ਼ਤਰ ਆ ਕੇ ਕੰਟੈਕਟ ਕਰ ਲਓ, ਵੈਨ ਜਾਂਦੀ ਵੀ ਹੈ। ਜਿੱਦਾਂ ਜਦੋਂ ਵੈਨ ਜਾਂਦੀ ਹੈ ਨਾ, ਉਹ ਕਦੇ ਕਿਤੇ ਕੈਂਪ ਲਾਉਣ ਜਾਂਦੇ, ਕਦੇ ਕਿਤੇ।
ਵੀ ਆਮ ਲੋਕ ਕਿਸ ਤਰ੍ਹਾਂ ਕੰਟੈਕਟ ਕਰ ਸਕਦੇ ਆ?
ਅੱਜ ਵੀ ਕਿਤੇ ਗਈ ਹੋਣੀ ਉੱਥੇ ਦੇ ਆਮ ਲੋਕਾਂ ਨੂੰ ਉਹ ਅਨਾਉਂਸਮੈਂਟ ਕਰਦੇ ਆ, ਲੋਕ ਆਪ ਹੀ ਆ ਜਾਂਦੇ ਆ। ਪਰ ਜੇ ਤੁਸੀਂ ਪਾਰਟਿਕੂਲਰਲੀ ਕਰਾਉਣਾ ਚਾਹੁੰਦੇ ਹੋ ਕਿ ਮੇਰਾ ਆਪਣਾ ਜਿੱਦਾਂ ਕਿਸੇ ਦਾ ਦੁੱਧ ਘਰ ਹੈਗਾ, ਤਾਂ ਤੁਸੀਂ ਦਫ਼ਤਰ ਆ ਕੇ ਵੀ ਦੱਸ ਸਕਦੇ ਹੋ, ਐਨਾਲਿਸਟ ਨੂੰ ਸੈਂਪਲ ਇੱਥੇ ਵੀ ਆ ਕੇ ਦੇ ਸਕਦੇ ਹੋ, ਕੋਈ ਪ੍ਰੋਬਲਮ ਨਹੀਂ, ਉਹ ਕਰ ਸਕਦੇ।
Fazilka ਤੇ ਕਿਹੜੀ ਪੋਸਟ ਨੂੰ ਕਰਦੇ?
Fazilka ਚੱਲਦੀ ਹੈ, ਰੋਜ਼ ਕਿਤੇ ਨਾ ਕਿਤੇ ਜਾਂਦੀ ਹੈ। ਮੈਂ ਕਹਿੰਦੇ ਹੋ ਤਾਂ ਐਲ ਟੀ ਦਾ ਨੰਬਰ ਵੀ ਤੁਹਾਨੂੰ ਸ਼ੇਅਰ ਕਰ ਦਵਾਂਗਾ, ਉਹ ਤੁਸੀਂ ਕਦੇ ਵੀ ਦੱਸ ਸਕਦੇ ਹੋ।